ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਕੁਝ ਕੰਟਰੀਜ਼ ਦੇ ਨੇਮ, ਜਿਨ੍ਹਾਂ ਕੰਟਰੀਜ਼ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਹੀ ਪ੍ਰੋਟੈਸਟ ਹੋਣ ਵਾਲੇ ਆ। ਕੁਝ ਕੰਟਰੀਜ਼ ਜਿੱਥੇ ਸਿਵਲ ਵਾਰ ਦੇ ਬਹੁਤ ਜ਼ਿਆਦਾ ਮਜ਼ਬੂਤ ਚਾਂਸ ਆ, ਚਾਂਸ ਨਹੀਂ ਆ ਕਿ ਹੋਣੇ ਆ, ਚਾਂਸ ਦਾ ਕੀ ਮਤਲਬ ਹੋਇਆ, ਹੋਣੇ ਹੀ ਹੋਣੇ ਆ ਔਰ ਉਹਨਾਂ ਨੂੰ ਰੋਕਿਆ ਨਹੀਂ ਜਾ ਸਕਦਾ, ਕਿਉਂਕਿ ਜੋ ਨਿਸ਼ਾਨ ਪਰਮੇਸ਼ਵਰ ਨੇ ਠਹਿਰਾਏ ਆ ਉਹ ਤਾਂ ਪੂਰੇ ਹੋਣੇ ਹੀ ਆ। ਔਰ ਜਿਨ੍ਹਾਂ ਦੇ ਵਿੱਚੋਂ ਕੈਨੇਡਾ ਇੱਕ ਮੁੱਖ ਉੱਭਰ ਕੇ ਆ ਰਿਹਾ ਆ, ਜਿਹਦੇ ਅੰਦਰ ਸਿਵਲ ਵਾਰ ਸਿਵਲ ਵਾਰ ਹੁੰਦੀ ਆ ਕਿ ਜੇ ਉਸ ਦੇਸ਼ ਦੇ ਲੋਕੀ ਆਪਣੀ ਹੀ ਸਰਕਾਰ ਦੇ ਵਿਰੁੱਧ ਜਿਹੜਾ ਆ ਉਹ ਪ੍ਰੋਟੈਸਟ ਕਰਦੇ ਆ, ਧਰਨੇ ਲਾਉਣੇ, ਖੜੇ ਹੋਣਾ ਜਾਂ ਕੁਝ ਡਿਮਾਂਡਸ ਨੂੰ ਲੈਣਾ, ਕੁਝ ਕਾਨੂੰਨਾਂ ਨੂੰ ਬਦਲਣ ਦੀ ਮੰਗ ਰੱਖਣੀ। ਤਾਂ ਇਹ ਚੀਜ਼ ਤੁਸੀਂ ਕੈਨੇਡਾ ਦੇ ਵਿੱਚ ਕਾਫੀ ਜ਼ਿਆਦਾ ਦੇਖੋਗੇ ਔਰ ਵੱਡੇ ਪੱਧਰ ਤੇ ਦੇਖੋਗੇ। ਕੈਨੇਡਾ ਦੇ ਵਿੱਚ ਦੇਖੋਗੇ ਤੁਸੀਂ ਇਸ ਚੀਜ਼ ਨੂੰ, ਫਰਾਂਸ ਦੇ ਵਿੱਚ ਦੇਖੋਗੇ, ਚਾਈਨਾ ਦੇ ਵਿੱਚ ਤੁਸੀਂ ਦੇਖੋਗੇ ਇਸ ਚੀਜ਼ ਨੂੰ, ਰਸ਼ੀਆ ਤੇ ਪਾਕਿਸਤਾਨ ਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਦੇਖੋਗੇ ਇਸ ਚੀਜ਼ ਨੂੰ, ਇਜ਼ਰਾਈਲ ਤੇ ਫਿਲਿਸਤੀਨ ਦੇ ਵਿੱਚ ਤੁਸੀਂ ਦੇਖੋਗੇ ਔਰ ਇੰਡੀਆ ਦੀਆਂ ਕੁਝ ਸਟੇਟਸ ਦੇ ਵਿੱਚ ਵੀ ਤੁਸੀਂ ਇਹਨਾਂ ਚੀਜ਼ਾਂ ਨੂੰ, ਇਹਨਾਂ ਪ੍ਰੋਟੈਸਟ ਨੂੰ ਤੁਸੀਂ ਦੇਖੋਗੇ। ਔਰ ਇਸ ਸਾਲ ਦੇ ਵਿੱਚ ਯੂ ਐਸ ਏ ਦੇ ਅੰਦਰ ਵੈਪਨ ਦੇ ਨਾਲ, ਹਥਿਆਰਾਂ ਦੇ ਨਾਲ ਬਹੁਤ ਸਾਰੀਆਂ ਟ੍ਰੈਜਡੀਜ਼ ਜੋ ਪਿਛਲੇ ਸਾਲ ਦੇ ਨਾਲੋਂ ਬਹੁਤ ਜ਼ਿਆਦਾ ਹੋਣਗੀਆਂ। ਤੁਸੀਂ ਉਹਨਾਂ ਚੀਜ਼ਾਂ ਨੂੰ, ਇੱਦਾਂ ਦੀਆਂ ਖਬਰਾਂ ਨੂੰ ਤੁਸੀਂ ਪਹਿਲਾਂ ਨਾਲੋਂ ਵੀਹ ਪੱਚੀ ਗੁਣਾ ਜ਼ਿਆਦਾ ਦੇਖੋਗੇ। ਅਗਰ ਪਹਿਲਾਂ ਤੁਸੀਂ ਸਾਲ ਦੀਆਂ ਦੋ ਚਾਰ ਖਬਰਾਂ ਸੁਣਦੇ ਸੀ ਤਾਂ ਇਸ ਵਾਰੀ ਤੁਸੀਂ ਪੰਜਾਹ ਸੱਠ ਖਬਰਾਂ ਇੱਦਾਂ ਦੀਆਂ ਸੁਣੋਗੇ ਜਿਹੜੀਆਂ ਵੈਪਨਸ ਦੇ ਨਾਲ ਰਿਲੇਟਡ ਆ, ਕਿ ਅਚਨਚੇਤ ਹਮਲਾ ਹੋ ਗਿਆ, ਅਚਨਚੇਤ ਅਣਜਾਣ ਲੋਕਾਂ ਨੇ ਹਮਲਾ ਕਰ ਦਿੱਤਾ, ਇੰਨੇ ਲੋਕਾਂ ਨੂੰ ਮਾਰ ਦਿੱਤਾ। ਇਹ ਚੀਜ਼ ਯੂ ਐਸ ਦੇ ਵਿੱਚ ਬਹੁਤ ਜ਼ਿਆਦਾ ਵਧਣ ਵਾਲੀ ਆ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਆ ਕਿ ਬਿਨ ਮਤਲਬ ਦੇ ਕਿਤੇ ਵੀ ਸਿੰਗ ਫਸਾਉਣ ਦੀ ਜ਼ਰੂਰਤ ਨਹੀਂ ਆ। ਬਿਨਾਂ ਮਤਲਬ ਤੋਂ ਕਿਸੇ ਨਾਲ ਵੀ, ਯੂ ਐਸ ਦੇ ਲੋਕਾਂ ਦੇ ਨਾਲ ਮੈਂ ਗੱਲ ਕਰ ਰਹੀ ਹਾਂ, ਸਗੋਂ ਮੈਂ ਸਭ ਦੇ ਨਾਲ ਗੱਲ ਕਰ ਰਹੀ ਹਾਂ ਪਰਮੇਸ਼ਵਰ ਦੇ ਆਤਮਾ ਦੇ ਵਸੀਲੇ ਦੇ ਨਾਲ, ਕਿ ਕਿਤੇ ਵੀ ਤੁਹਾਨੂੰ ਸਿੰਗ ਫਸਾਉਣ ਦੀ ਜ਼ਰੂਰਤ ਨਹੀਂ ਆ। ਪਲੀਜ਼ ਕਿਰਪਾ ਕਰਕੇ ਜਿੰਨਾ ਸ਼ਾਂਤੀ ਦੇ ਵਿੱਚ ਰਿਹਾ ਜਾਂਦਾ ਆ, ਜਿੰਨਾ ਪਰਮੇਸ਼ਵਰ ਦੇ ਵਿੱਚ ਮਜ਼ਬੂਤ ਰਹਿ ਸਕਦੇ, ਓਨਾ ਮਜ਼ਬੂਤ ਰਹਿਣ ਦੀ ਕੋਸ਼ਿਸ਼ ਕਰੋ, ਸ਼ਾਂਤੀ ਦੇ ਵਿੱਚ ਰਹਿਣ ਦੀ ਕੋਸ਼ਿਸ਼ ਕਰੋ ਔਰ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਚੱਲਣ ਦੀ ਕੋਸ਼ਿਸ਼ ਦੇ ਵਿੱਚ ਰਹਿਣਾ ਔਰ ਪ੍ਰੋਟੈਸਟ ਦਾ ਹਿੱਸਾ ਬਿਲਕੁਲ ਨਾ ਬਣਿਓ। ਮੈਂ ਪਹਿਲਾਂ ਵੀ ਤੁਹਾਨੂੰ ਇਹ ਗੱਲ ਕਹੀ ਸੀ ਔਰ ਮੈਂ ਤੁਹਾਨੂੰ ਅੱਜ ਵੀ ਇਹ ਗੱਲ ਕਹਿੰਦੀ ਆ ਕਿ ਚਾਹੇ ਉਹ ਪ੍ਰੋਟੈਸਟ ਇੰਡੀਆ ਦੇ ਵਿੱਚ ਹੋਣ ਵਾਲੇ ਆ ਜਾਂ ਉਹ ਵਿਦੇਸ਼ਾਂ ਦੇ ਵਿੱਚ ਹੋਣ ਵਾਲੇ ਆ, ਹੋ ਸਕਦਾ ਉਹ ਬਿਲਕੁਲ ਸਹੀ ਮਸਲੇ ਨੂੰ ਲੈ ਕੇ ਕੀਤੇ ਜਾਣ, ਪਰ ਫਿਰ ਵੀ ਮੈਂ ਤੁਹਾਨੂੰ ਇਹ ਗੱਲ ਕਹਿੰਦੀ ਆ ਕਿ ਕਿਰਪਾ ਕਰਕੇ ਤੁਸੀਂ ਉਹਨਾਂ ਸਾਰੇ ਪ੍ਰੋਟੈਸਟ ਤੋਂ ਦੂਰ ਰਹਿਣਾ। ਤੁਸੀਂ ਘਰ ਵਿੱਚ ਰਹਿ ਕੇ ਪ੍ਰਾਰਥਨਾ ਕਰਨੀ ਆ। ਉਹਨਾਂ ਮਸਲਿਆਂ ਦੇ ਲਈ ਤੁਸੀਂ ਘਰ ਵਿੱਚ ਰਹਿ ਕੇ ਪ੍ਰਾਰਥਨਾ ਕਰੋ ਕਿ ਪਰਮੇਸ਼ਵਰ ਆਪ ਕਿਸੇ ਬਿੱਧ ਦੇ ਨਾਲ ਉਹਨਾਂ ਮਸਲਿਆਂ ਦਾ ਹੱਲ ਕੱਢਣ। ਹਾਲੇਲੂਇਆ। ਤੇ ਅਸੀਂ ਪਰਮੇਸ਼ਵਰ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਵਰ ਆਉਣ ਵਾਲੇ ਸਮੇਂ ਦੀਆਂ ਚੀਜ਼ਾਂ ਨੂੰ ਸਾਡੇ ਉੱਤੇ ਪ੍ਰਗਟ ਕਰਦੇ ਆ ਆਪਣੇ ਆਤਮਾ ਦੇ ਵਸੀਲੇ ਦੇ ਨਾਲ, ਕੁਝ ਸੁਪਰਨੈਚੁਰਲ ਤਰੀਕਿਆਂ ਦੇ ਨਾਲ ਪਰਮੇਸ਼ਵਰ ਆਪਣੇ ਭੇਤਾਂ ਨੂੰ ਪ੍ਰਗਟ ਕਰਦੇ ਆ। ਹਾਲੇਲੂਇਆ।